ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਦੋਂ ਕਿਸੇ ਬੰਦੇ ਨੂੰ ਗੁਰਬਾਣੀ ਦੇ ਇਹ ਬਚਨ ਬੜੇ ਭਾਵਪੂਰਤ ਸ਼ਬਦਾਂ ਦੇ ਵਿੱਚ ਸਮਝ ਪੈਂਦੇ ਨਾ, ਉਹਨੂੰ ਇਹ ਗੱਲ ਸਮਝ ਆ ਜਾਂਦੀ, ਮੈਂ ਕਿਸੇ ਦਾ ਮਾੜਾ ਨਹੀਂ ਕਰਨਾ, ਕਿਉਂਕਿ ਜਦੋਂ ਮੈਂ ਕਿਸੇ ਨਾਲ ਮਾੜਾ ਕਰਾਂਗਾ ਉਹ ਪਰਤ ਕੇ ਮੇਰੇ ਕੋਲ ਆਏਗਾ ਹੀ ਆਏਗਾ। ਮਹਾਰਾਜ ਜੀ ਕਹਿੰਦੇ ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ। ਮਹਾਰਾਜ ਜੀ ਕਹਿੰਦੇ ਆਉਣਾ ਤੇਰੇ ਕੋਲ, ਜਿੱਥੇ ਮਰਜ਼ੀ ਭੱਜ ਲੈ। ਤੇ ਜੋ ਕੁਝ ਅਸੀਂ ਜ਼ਿੰਦਗੀ ਵਿੱਚ ਕਰਦੇ ਹਾਂ, ਚਾਹੇ ਚੰਗਾ ਹੋਵੇ ਚਾਹੇ ਮਾੜਾ, ਉਹਨੇ ਸਾਡੇ ਨਾਲ ਵਰਤਣਾ ਹੀ ਵਰਤਣਾ ਹੁੰਦਾ। ਕਹਿੰਦੇ ਨੇ ਇੱਕ ਵਾਰੀ ਨਾ ਇੱਕ ਰਾਜਾ ਆਪਣੇ ਇੱਕ ਮੰਤਰੀ ਨੂੰ ਰਲ ਕੇ ਕਹਿੰਦਾ, ਕੀ ਅਜਿਹਾ ਕੀਤਾ ਜਾਏ ਕਿ ਸਾਰੀ ਦੁਨੀਆ ਆਪਣੇ ਸਾਹਮਣੇ ਝੁਕੇ? ਉਹਨੇ ਕਿਹਾ, ਰਾਜਨ, ਮੈਂ ਇੱਕ ਐਸੇ ਫਕੀਰ ਨੂੰ ਜਾਣਦਾ ਜਿਹੜਾ ਆਪਾਂ ਨੂੰ ਅਜਿਹਾ ਮੰਤਰ ਤਿਆਰ ਕਰਕੇ ਦੇਵੇਗਾ, ਜਿਸ ਮੰਤਰ ਨੂੰ ਜਿਸ ਪਾਣੀ ਦੇ ਦੁਆਲੇ ਪੜ੍ਹਾਂਗੇ, ਜਿਹੜਾ ਉਹ ਪਾਣੀ ਪੀਏਗਾ ਉਹ ਪਾਗਲ ਹੋ ਜਾਏਗਾ। ਰਾਜੇ ਨੇ ਕਿਹਾ ਵੀ ਆਪਣੇ ਜਿੰਨੇ ਖੂਹ ਨੇ ਆਪਾਂ ਉਹਨਾਂ ਕੋਲ ਮੰਤਰ ਪੜ੍ਹ ਦਾਂਗੇ, ਜਿਹੜਾ ਜਿਹੜਾ ਪਾਣੀ ਪੀਏਗਾ ਪਾਗਲ ਹੋ ਜਾਏਗਾ। ਉਹਨੇ ਕਿਹਾ ਸੱਤ ਵਚਨ। ਇਸ ਤਰ੍ਹਾਂ ਕੀਤਾ ਗਿਆ, ਮੰਤਰ ਪੜ੍ਹੇ ਗਏ, ਮੰਤਰਾਂ ਦੇ ਨਾਲ ਪਾਣੀ ਨੂੰ ਜਿਹਨੇ ਪੀਤਾ ਉਹ ਪਾਗਲ ਹੋ ਗਿਆ। ਹੁਣ ਸਾਰੀ ਪਰਜਾ ਪਾਗਲ ਹੋ ਗਈ। ਜਦੋਂ ਪਾਗਲ ਹੋਈ, ਉਹ ਸਾਰੇ ਪਾਗਲਾਂ ਦਾ ਸੁਭਾਅ ਤੇ ਪਾਗਲਾਂ ਨਾਲ ਰਲੇ, ਪਰ ਹੁਣ ਉਹ ਸੋਚਣ ਵੀ ਰਾਜਾ ਤੇ ਮੰਤਰੀ ਵੱਖਰੇ ਚੱਲਦੇ ਪਏ ਨੇ, ਇਹਨਾਂ ਨੇ ਹੁਣ ਇਹ ਵੱਖਰੇ ਨੇ ਸਾਡੇ ਤੋਂ। ਉਹ ਪਾਗਲਾਂ ਨੂੰ ਲੱਗੇ ਵੀ ਅਸੀਂ ਸਿਆਣੇ ਆ, ਇਹ ਪਾਗਲ ਨੇ। ਉਹ ਹੋ ਗਏ ਰਾਜੇ ਦੇ ਦੁਆਲੇ। ਜਦੋਂ ਰਾਜੇ ਦੇ ਦੁਆਲੇ ਹੋਏ, ਰਾਜੇ ਦੇ ਮਹਿਲਾਂ ਨੂੰ ਪੈ ਗਏ। ਰਾਜਾ ਤੇ ਮੰਤਰੀ ਹੁਣ ਅੰਦਰ ਫਸੇ ਬੈਠੇ ਵੀ ਬਣੇਗਾ ਕੀ। ਰਾਜਾ ਮੰਤਰੀ ਨੂੰ ਪੁੱਛਦਾ, ਹੁਣ ਅਜਿਹੇ ਹਾਲਾਤਾਂ 'ਚ ਕੀ ਕਰਨਾ ਚਾਹੀਦਾ? ਕਹਿੰਦਾ, ਰਾਜਨ ਵੀ ਹੁਣ ਤੇ ਇੱਕ ਹੀ ਰਾਹ ਬਚਿਆ ਆ ਵੀ ਜਿਹੜਾ ਖੂਹ ਦਾ ਪਾਣੀ ਆਪਾਂ ਇਹਨਾਂ ਨੂੰ ਪਿਆਇਆ ਨਾ ਮੰਤਰ ਪੜ੍ਹ ਪੜ੍ਹ ਕੇ, ਉਹ ਹੁਣ ਆਪਾਂ ਨੂੰ ਪੀਣਾ ਪਏਗਾ। ਜੇ ਆਪਾਂ ਨਾ ਪੀਤਾ ਇਹਨਾਂ ਨੇ ਆਪਾਂ ਨੂੰ ਮਾਰ ਦੇਣਾ। ਆਪਾਂ ਤੇ ਇਹਨਾਂ ਨੂੰ ਪਾਗਲ ਕੀਤਾ ਆ, ਪਰ ਇਹਨਾਂ ਨੇ ਆਪਾਂ ਨੂੰ ਮਾਰ ਸੁੱਟਣਾ ਆ। ਇਸ ਦੁਨੀਆ ਦੇ ਵਿੱਚ ਤੁਸੀਂ ਜੋ ਮਰਜ਼ੀ ਕਰ ਲਓ, ਜਿਵੇਂ ਮਰਜ਼ੀ ਕਰ ਲਵੋ, ਉਹਨੇ ਇੱਕ ਨਾ ਇੱਕ ਦਿਨ ਆਣ ਕੇ ਤੁਹਾਨੂੰ ਘੇਰਨਾ ਹੀ ਘੇਰਨਾ ਆ। ਕਿਉਂ ਨਾ ਚੰਗਾ ਹੋਵੇ ਜੇ ਦੁਨੀਆ ਵਿੱਚ ਪਿਆਰ, ਮੁਹੱਬਤ, ਆਪਸੀ ਏਕਤਾ ਵੰਡੀਏ, ਤਾਂ ਜੋ ਅਸੀਂ ਵੀ ਸੁਖੀ, ਸਾਡਾ ਸੰਸਾਰ ਵੀ ਸੁਖੀ, ਸਾਡਾ ਪਰਿਵਾਰ ਵੀ ਸੁਖੀ, ਸਾਡਾ ਆਲਾ ਦੁਆਲਾ ਵੀ ਸੁਖੀ ਹੋਵੇ। ਪਰ ਨਫ਼ਰਤ ਦੇ ਦੌਰ ਚੋਂ ਬਾਹਰ ਆਈਏ, ਰੱਬ ਵਾਲੇ ਪ੍ਰੇਮ ਵਾਲੇ ਪਾਸੇ ਨੂੰ ਤੁਰ ਪਈਏ।